ਗੰਦੀ ਔਰਤ ਦੀ ਪਹਿਚਾਣ: ਜਦੋਂ ਵੀ ਬੋਲੇਗੀ ਕਸਮਾਂ ਜ਼ਿਆਦਾ ਖਾਏਗੀ ਤੇ ਜ਼ਿਆਦਾ ਬੋਲੇਗੀ। ਕਹਿੰਦੇ ਹਨ ਜੋ ਔਰਤਾਂ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੀ ਹੈ, ਇਹ ਔਰਤਾਂ ਜ਼ਿਆਦਾ ਬੇਟੀਆਂ ਨੂੰ ਜਨਮ ਦਿੰਦੀ ਹੈ। ਜੋ ਔਰਤਾਂ ਨਮਕੀਨ ਖਾਣ ਦੀ ਸ਼ੌਕੀਨ ਹੁੰਦੀ ਹੈ, ਉਹ ਅਕਸਰ ਲੜਕਿਆਂ ਨੂੰ ਜਨਮ ਦਿੰਦੀ ਹੈ। ਜੋ ਔਰਤ ਨਸ਼ਾ ਜ਼ਿਆਦਾ ਕਰਦੀ ਹੈ, ਇਸ ਔਰਤ ਵਿੱਚ ਕਾਮੁਕਤਾ ਘੱਟ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਨ੍ਹਾਂ ਔਰਤਾਂ ਦੇ ਦੰਦਾਂ ਵਿੱਚ ਬਹੁਤ ਗੈਪ ਹੁੰਦਾ ਹੈ, ਇਹ ਔਰਤਾਂ ਅਕਸਰ ਨੇਕ ਹੁੰਦੀ ਹੈ। ਕਿਸੇ ਵੀ ਔਰਤ ਦੀ ਜਗ੍ਹਾ ਉੱਪਰ ਉਸ ਵਕਤ ਨਹੀਂ ਬੈਠਣਾ ਚਾਹੀਦਾ ਜਦੋਂ ਤੱਕ ਕਿ ਉਹ ਜਗ੍ਹਾ ਗਰਮ ਰਹੇ, ਕਿਉਂਕਿ ਐਸਾ ਕਰਨ ਨਾਲ ਮਰਦ ਵਿੱਚ ਔਰਤ ਵਰਗੀ ਆਦਤ ਆਉਣਾ ਸ਼ੁਰੂ ਹੋ ਜਾਂਦੀ ਹੈ। ਤਜਰਬੇਕਾਰ ਲੋਕ ਦੱਸਦੇ ਹਨ ਕਿ ਜੋ ਔਰਤ ਜਲਦੀ ਰੋਣ ਲੱਗ ਜਾਂਦੀ ਹੋਵੇ, ਉਸ ਨੂੰ ਚੁੱਪ ਕਰਾਉਣਾ ਹੋਵੇ ਤਾਂ ਉਸਦੇ ਖੱਬੇ ਵਾਲੇ ਕੰਨ ਨੂੰ ਕੁਝ ਦੇਰ ਤੱਕ ਦਬਾ ਕੇ ਰੱਖੋ, ਉਹ ਫੌਰਨ ਚੁੱਪ ਹੋ ਜਾਏਗੀ ਤੇ ਠੰਡੀ ਪੈ ਜਾਏਗੀ। ਜਿਨ੍ਹਾਂ ਔਰਤਾਂ ਨੂੰ ਖੜ੍ਹੇ-ਖੜ੍ਹੇ ਨੀਂਦ ਆ ਜਾਂਦੀ ਹੈ ਤਾਂ ਸਮਝ ਜਾਓ ਐਸੀ ਔਰਤਾਂ ਜਲਦੀ ਹੀ ਮਰਦ ਨੂੰ ਦੌਲਤਮੰਦ ਬਣਾ ਸਕਦੀ ਹੈ। ਐਸੀ ਔਰਤ ਦੀ ਤਲਾਸ਼ ਕਰੋ ਤੇ ਜਲਦੀ ਉਸ ਨਾਲ ਵਿਆਹ ਕਰਨ ਦੀ ਕੋਸ਼ਿਸ਼ ਕਰੋ, ਹਮੇਸ਼ਾ ਖੁਸ਼ ਰਹੋਗੇ। ਜੋ ਔਰਤਾਂ ਨੀਂਦ ਵਿੱਚ ਚੱਲਣ ਦੀ ਆਦੀ ਹੋਵੇ, ਇਹ ਔਰਤਾਂ ਜ਼ਿਆਦਾ ਬੱਚੇ ਪੈਦਾ ਕਰਦੀ ਹੈ। ਇਹਨਾਂ ਵਿੱਚ ਹਮਬਿਸਤਰੀ ਦਾ ਸ਼ੌਕ ਵੀ ਜ਼ਿਆਦਾ ਹੁੰਦਾ ਹੈ। ਇਹ ਆਪਣੇ ਪਤੀ ਨੂੰ ਕਿਸੇ ਵੀ ਵਕਤ ਕਿਸੇ ਵੀ ਹਾਲ ਵਿੱਚ ਕੋਲ ਆਉਣ ਤੋਂ ਰੋਕਦੀ ਨਹੀਂ। ਜੋ ਔਰਤਾਂ ਜ਼ਿਆਦਾ ਚਲਾਕ ਹੁੰਦੀ ਹੈ, ਇਹ ਔਰਤਾਂ ਕਦੀ ਵੀ ਮਰਦ ਨੂੰ ਖੁਸ਼ ਨਹੀਂ ਰੱਖ ਪਾਉਂਦੀ ਤੇ ਨਾ ਹੀ ਖੁਸ਼ੀ ਦੇ ਸਕਦੀ ਹੈ। ਇਹ ਹਮੇਸ਼ਾ ਮਰਦਾਂ ਨੂੰ ਦੁੱਖ ਤੇ ਤਕਲੀਫ ਦਿੰਦੀ ਹੈ। ਇਹਨਾਂ ਔਰਤਾਂ ਤੋਂ ਹਮੇਸ਼ਾ ਕਿਨਾਰਾ ਕਰਨਾ ਚਾਹੀਦਾ। ਗਰਮ ਪਾਣੀ ਦੇ ਵਿੱਚ ਨਿੰਬੂ ਪਾ ਕੇ ਪੀਣ ਨਾਲ ਔਰਤ ਦੇ ਸਰੀਰ ਵਿੱਚ ਖੂਬਸੂਰਤੀ ਆਉਣਾ ਸ਼ੁਰੂ ਹੋ ਜਾਂਦੀ ਹੈ ਤੇ ਮਰਦ ਦੇ ਸਰੀਰ ਵਿੱਚੋਂ ਘੋੜੇ ਵਰਗੀ ਤਾਕਤ ਹੋਣੀ ਸ਼ੁਰੂ ਹੋ ਜਾਂਦੀ ਹੈ। ਜੋ ਔਰਤ ਟੇਢੀ ਚਾਲ ਚੱਲਦੀ ਹੈ ਤਾਂ ਸਮਝ ਜਾਓ ਇਹ ਔਰਤ ਜਲਦੀ ਮਰਦਾਂ ਦੀਆਂ ਗੱਲਾਂ ਵਿੱਚ ਆ ਜਾਂਦੀ ਹੈ। ਇਹ ਥੋੜ੍ਹੀ ਅਕਲ ਤੋਂ ਵੀ ਘੱਟ ਹੁੰਦੀ ਹੈ। ਜੋ ਔਰਤ ਦੁੱਧ ਨਹੀਂ ਪੀਂਦੀ, ਇਹ ਔਰਤ ਦੇ ਬੱਚੇ ਅਕਸਰ ਸਾਂਵਲੇ, ਦਿਮਾਗੀ ਤੌਰ ਤੇ ਕਮਜ਼ੋਰ ਪੈਦਾ ਹੁੰਦੇ ਹਨ। ਕਿਹਾ ਜਾਂਦਾ ਹੈ ਜੋ ਔਰਤ ਸਫੇਦ ਬਿੱਲੀ ਘਰ ਵਿੱਚ ਪਾਲੇ ਤੇ ਹਰ ਵਕਤ ਉਸਦੇ ਨਾਲ ਗੁਜ਼ਾਰੇ ਤਾਂ ਉਸਦੇ ਹੋਣ ਵਾਲੇ ਬੱਚੇ ਬਹੁਤ ਨਰਮ ਮਿਜਾਜ਼ ਤੇ ਫੁੱਲਾਂ ਵਰਗੇ ਖੂਬਸੂਰਤ ਹੋਣਗੇ।
ਜੋ ਔਰਤਾਂ ਕਹਿਕਹਾ ਮਾਰ ਕੇ ਹੱਸਦੀ ਹੈ, ਇਹ ਔਰਤ ਚੰਗੇ ਕਰਮਾਂ ਦੀ ਹੁੰਦੀ ਹੈ। ਜਿਸ ਔਰਤ ਦੀ ਗਰਦਨ ਮੋਟੀ ਹੁੰਦੀ ਹੈ, ਇਹ ਔਰਤ ਦੂਸਰੇ ਦੀ ਮਾਲੀ ਮਦਦ ਕਰਦੀ ਹੈ। ਇਹ ਬਹੁਤ ਹੀ ਚੰਗੀ ਤੇ ਦੂਸਰਿਆਂ ਦੇ ਬਹਿਕਾਵੇ ਵਿੱਚ ਘੱਟ ਆਉਂਦੀ ਹੈ ਤੇ ਹਮੇਸ਼ਾ ਦੂਸਰਿਆਂ ਦੀ ਭਲਾਈ ਦਾ ਸੋਚਦੀ ਹੈ। ਦੋਸਤੋ, ਵੀਡੀਓ ਪਸੰਦ ਆਏ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।